ਜਾਣਦਾ ਹੈ ਮਨ, ਐਸਾ ਨਹੀਂ ਹੈ ਕਿ ਮੈਂ ਗਲਤ ਕਰ ਰਿਹਾ, ਪਤਾ ਹੈ। ਤੇ ਜਦ ਗਲਤ ਕਰ ਰਿਹਾ ਹੈ ਤੂੰ ਤੇ ਫਿਰ ਭੋਗੇਗਾ ਕੌਣ? ਤੂੰ ਹੀ ਭੋਗੇਗਾ। ਪਰ ਕਹਿੰਦਾ ਅੱਜ ਕਰ ਰਿਹਾ, ਅੱਜ ਦਾ ਤੇ ਰਸ ਲੈ ਲਵਾਂਗਾ, ਜਦ ਭੋਗਾਂਗਾ ਦੇਖਾਂਗਾ। ਬਸ ਇਸ ਆਧਾਰ ਤੇ ਅਨਰਥ ਚੱਲਦਾ ਹੈ, ਪਾਪ ਚੱਲਦਾ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਜੇ ਕਿਧਰੇ ਇਤਨਾ ਵੀ ਜਾਣ ਲਵੇ ਕਿ ਜੋ ਕੁਛ ਕਰ ਰਿਹਾ ਉਸ ਦਾ ਅੰਜਾਮ ਹੁਣ ਹੀ ਉਸ ਨੂੰ ਦਿਖਾਈ ਦੇਵੇ, ਹੁਣ ਇਸੇ ਵਕਤ ਅਜੇ ਉਸ ਨੂੰ ਰਸ ਦਿਖਾਈ ਦਿੰਦਾ ਹੈ। ਅਗਰ ਪਾਪ ਦੇ ਚ ਰਸ ਨਾ ਹੁੰਦਾ ਤਾਂ ਕਿਸੇ ਨੇ ਵੀ ਨਹੀਂ ਕਰਨਾ ਸੀ, ਇਹ ਵੀ ਮੈਂ ਅਰਜ਼ ਕਰ ਦਿਆਂ। ਅਜੇ ਇਸ ਨੂੰ ਨਫਾ ਦਿਖਾਈ ਦਿੰਦਾ ਔਰ ਵਾਕਈ ਪਾਪ ਦੇ ਚ ਨਫਾ ਨਾ ਹੁੰਦਾ ਤੇ ਕਿਸੇ ਨੇ ਵੀ ਪਾਪ ਨਹੀਂ ਕਰਨਾ ਸੀ। ਨਫਾ ਹੈ, ਰਸ ਹੈ, ਪਰ ਇਸ ਰਸ ਦੇ ਥੱਲੇ ਜਿਸ ਨੂੰ ਬੇਰਸੀ ਦਿਖਾਈ ਦੇ ਜਾਏ, ਇਹ ਸਤਸੰਗ ਤੋਂ ਬਿਨਾਂ ਨਹੀਂ ਹੋ ਸਕਦੀ, ਇਹ ਜਪ ਤਪ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਦਾ ਇਸ ਨੂੰ ਨਹੀਂ ਪਤਾ। ਤਾਂ ਗੁਰਬਾਣੀ ਕਹਿੰਦੀ ਹਾਂ ਇਹ ਗੱਲ ਇਹ ਨਹੀਂ ਜਾਣਦਾ। ਅਨਜਾਨਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਇਸ ਗੱਲ ਨੂੰ ਇਹ ਨਹੀਂ ਜਾਣਦਾ, ਇਸ ਨੂੰ ਇਹ ਨਹੀਂ ਪਤਾ। ਇਸ ਨੂੰ ਇਹ ਪਤਾ ਹੈ ਕਿ ਪਾਪ ਦੇ ਚ ਇੱਕ ਰਸ ਹੈ, ਨਫਾ ਹੈ, ਪਰ ਅਜੇ ਇਸ ਨੂੰ ਇਹ ਨਹੀਂ ਪਤਾ ਕਿ ਇਸ ਨਫੇ ਦੇ ਚ ਕਿਤਨਾ ਕੁ ਨੁਕਸਾਨ ਹੈ, ਇਸ ਰਸ ਦੇ ਚ ਕਿਤਨੀ ਬੇਰਸੀ ਹੈ। ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ, ਇਸ ਮਿਠਾਸ ਦੇ ਚ ਕਿਤਨੀ ਕੁੜੱਤਨ ਹੈ। ਪਰ ਕੁੜੱਤਨ ਤੇ ਅਜੇ ਆਵੇਗੀ ਨਾ, ਪਹਿਲੇ ਤੇ ਮਿਠਾਸ ਹੈ, ਤਾਂ ਮਿਠਾਸ ਪ੍ਰਭਾਵਿਤ ਕਰਦੀ ਹੈ। ਹਜ਼ਾਰਾਂ ਸਤਸੰਗੀਆਂ ਨੇ ਮੈਨੂੰ ਆਖਿਆ ਹੋਣਾ, ਭਾਰਤ ਦੇਸ਼ ਤੇ ਬਾਹਰ ਵੀ, ਗਿਆਨੀ ਜੀ ਬੇਈਮਾਨ ਮੌਜਾਂ ਪਏ ਕਰਦੇ ਨੇ, ਅਸੀਂ ਇਮਾਨਦਾਰ ਦੁਖੀ। ਤੇ ਹੁਣ ਜਿਸ ਨੂੰ ਬੇਈਮਾਨੀ ਦੇ ਵਿੱਚ ਮੌਜਾਂ ਦਿਖਾਈ ਦਿੰਦੀਆਂ ਨੇ, ਇਹ ਇਮਾਨਦਾਰ ਕਿੰਨੇ ਕੁ ਦਿਨ ਤੱਕ ਰਹੇਗਾ, ਕਿੰਨੇ ਕੁ ਦਿਨ ਤੱਕ ਰਹੇਗਾ? ਜਾਂ ਇਹਦਾ ਇਮਾਨਦਾਰ ਹੋਣਾ ਝੂਠ ਨਹੀਂ ਤੇ ਹੋਰ ਕੀ ਹੈ, ਪਖੰਡ ਨਹੀਂ ਤੇ ਹੋਰ ਕੀ ਹੈ? ਕਿਉਂਕਿ ਇਹਨੂੰ ਮੌਜਾਂ ਤੇ ਬੇਈਮਾਨੀ ਹੀ ਦਿਖਾਈ ਦਿੰਦੀਆਂ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਆਖਿਆ ਇਹ ਠੱਗ, ਇਹ ਦੁਸ਼ਟ, ਇਹ ਚੋਰ, ਇਹ ਗੁਨਾਹਗਾਰ ਮੌਜਾਂ ਪਏ ਮਾਣਦੇ, ਰਸ ਪਏ ਲੈਂਦੇ ਨੇ, ਆਨੰਦ ਪਏ ਲੈਂਦੇ ਨੇ, ਅਸੀਂ ਦੁਖੀ ਹਾਂ।
ਤਾਂ ਹੁਣ ਜਿਸ ਨੂੰ ਬੇਈਮਾਨੀ ਦੇ, ਠੱਗੀ ਦੇ, ਅਨਰਥ ਦੇ, ਧੋਖਿਆਂ ਦੇ ਆਨੰਦ ਦਿਖਾਈ ਦਿੰਦਾ ਹੈ, ਇਸ ਮਨੁੱਖ ਦਾ ਧਾਰਮਿਕ ਹੋਣਾ ਤੇ ਗੁਰਦੁਆਰੇ ਆਣਾ ਸਿਵਾਏ ਪਖੰਡ ਤੋਂ ਹੋਰ ਕੀ ਹੈ? ਕਿਉਂਕਿ ਮੌਜਾਂ ਤੇ ਪਾਪ ਦੇ ਚ ਨੇ, ਕੋਈ ਪੁੰਨ ਦੇ ਚ ਥੋੜੀ ਨੇ। ਆਨੰਦ ਤੇ ਪਾਪ ਦੇ ਚ ਹੈ। ਔਰ ਮੈਂ ਅਰਜ਼ ਕਰਾਂ ਹੈ, ਪਹਿਲੀ ਸਟੇਜ ਦੇ ਚ ਹੈ, ਮਿੱਠਾ ਕਰਕੇ ਖਾਇਆ, ਖਾਣ ਲੱਗਿਆ ਮਿੱਠਾ ਹੈ, ਬਹੁਤ ਮਿੱਠਾ ਹੈ, ਅੰਜਾਮ ਇਸ ਦਾ ਕੌੜਾ ਹੈ, ਲੇਕਿਨ ਖਾਣ ਲੱਗਿਆ ਤੇ ਮਿੱਠਾ ਹੈ, ਕਰਨ ਲੱਗਿਆ ਤੇ ਨਫਾ ਹੈ। ਤੇ ਜੇ ਪਾਪ ਕਰਨ ਲੱਗਿਆ ਨਫਾ ਹੀ ਨਫਾ ਹੈ, ਤਾਂ ਕੀ ਲੋੜ ਹੈ ਪੁੰਨ ਕਰਨ ਦੀ? ਪੁੰਨ ਕਰਨ ਲੱਗਿਆ ਹੁਣ ਮੈਂ ਅਰਜ਼ ਕਰਾਂ ਪਹਿਲੇ ਘਾਟਾ ਹੀ ਹੈ, ਕੋਈ ਨਫਾ ਨਹੀਂ। ਪੁੰਨ ਕਰਨ ਲੱਗਿਆ ਪਹਿਲੇ ਘਾਟਾ ਹੈ, ਨਫਾ ਬਾਅਦ ਦੇ ਚ ਹੈ। ਪਿਤਾ ਕਲਿਆਣ ਦਾਸ ਨੇ ਖਿੱਚ ਕੇ ਦੋ ਥੱਪੜ ਗੁਰੂ ਨਾਨਕ ਨੂੰ ਮਾਰੇ, ਤੂੰ ਤੇ ਵੀਹ ਰੁਪਏ ਵੀ ਗਵਾ ਕੇ ਆ ਗਿਆ, ਇਹ ਤੇ ਗਵਾ ਕੇ ਆ ਗਿਆ, ਘਾਟਾ ਘਾਟਾ ਹੀ ਪਾ ਕੇ ਆ ਗਿਆ। ਤੈਨੂੰ ਮੈਂ ਕਿਹਾ ਸੀ ਵੀਹ ਦੇ ਦੋ ਸੌ ਬਣਾ, ਤੂੰ ਤੇ ਵੀਹ ਵੀ ਗਵਾ ਕੇ ਆ ਗਿਆ, ਘਾਟਾ। ਪਰ ਕੌਣ ਦੱਸੇ ਉਹ ਵੀਹ ਰੁਪਇਆਂ ਦੀ ਬਰਕਤ ਹੈ ਕਿ ਦੁਨੀਆ ਭਰ ਦੇ ਗੁਰਦੁਆਰਿਆਂ 'ਚ ਲੰਗਰ ਪਏ ਚੱਲਦੇ ਨੇ। ਲੰਗਰ ਹੀ ਤੇ ਚਲਾਇਆ ਸੀ, ਉਹ ਵੀਹ ਰੁਪਏ ਫਲੀਭੂਤ ਨੇ, ਉਹ ਚੱਲ ਰਹੇ ਨੇ ਗੁਰੂ ਨਾਨਕ ਦੇ ਘਰ। ਇਹ ਵੀਹ ਰੁਪਇਆਂ ਦੀ ਬਰਕਤ। ਨਾ ਮਸਜਿਦ ਦੇ 'ਚ ਰੋਟੀ ਮਿਲਦੀ ਹੈ, ਨਾ ਮੰਦਰ ਦੇ 'ਚ, ਨਾ ਬੌਧ ਮਠਾਂ ਦੇ 'ਚ ਮਿਲਦੀ ਹੈ, ਨਾ ਜੈਨ ਧਰਮ ਅਸਥਾਨਾਂ ਦੇ 'ਚ। ਭਾਵੇਂ ਸੋਨੇ ਦੇ ਮੰਦਰ ਬਣੇ ਹੋਏ ਨੇ, ਭਾਵੇਂ ਮਾਰਬਲ ਲੱਗਿਆ ਹੈ, ਭਾਵੇਂ ਕੀਮਤੀ ਨੇ, ਪਰ ਭੁੱਖੇ ਲਈ ਅੰਨ, ਲੋੜਵੰਦੇ ਲਈ ਅੰਨ ਤੇ ਗੁਰਦੁਆਰਿਆਂ 'ਚ ਹੀ ਔਰ ਕਿਧਰੇ ਵੀ ਨਹੀਂ ਹੈ। ਵੀਹ ਰੁਪਇਆਂ ਦੀ ਬਰਕਤ। ਪਰ ਪਹਿਲੇ ਤੇ ਘਾਟਾ ਹੀ ਦਿਖਾਈ ਦਿੱਤਾ ਹੈ। ਪੁੰਨ ਦੇ 'ਚ ਪਹਿਲੇ ਘਾਟਾ ਹੈ, ਪਾਪ ਦੇ 'ਚ ਪਹਿਲੇ ਨਫਾ ਹੈ। ਪਾਪ ਦੇ 'ਚ ਅਖੀਰ ਦੇ 'ਚ ਘਾਟਾ ਹੈ, ਪੁੰਨ ਦੇ 'ਚ ਅਖੀਰ ਦੇ 'ਚ ਨਫਾ ਹੀ ਨਫਾ ਹੈ। ਤਾਂ ਹੁਣ ਕੋਈ ਆਖਿਰ ਤੱਕ ਆਪਣੀ ਨਿਗਾਹ ਲੈ ਜਾਏ, ਪੁੰਨ ਦੇ 'ਚ ਅਖੀਰ ਦੇ 'ਚ ਵੇਖੇ ਤੇ ਪਾਪ ਦੇ 'ਚ ਅਖੀਰ ਦੇ 'ਚ ਵੇਖੇ, ਪਰ ਅਖੀਰ ਤੱਕ ਦ੍ਰਿਸ਼ਟੀ ਜਾਂਦੀ ਨਹੀਂ, ਮਨੁੱਖ ਇਤਨਾ ਦੂਰ ਦ੍ਰਿਸ਼ਟ ਹੈ ਨਹੀਂ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਅਨਜਾਨਤ ਵਿਖਿਆ ਮੈਂ ਰਚੇ। ਇਹ ਜਾਣਕਾਰੀ ਨਹੀਂ ਹੈ, ਕਿਉਂਕਿ ਅਖੀਰ ਤੱਕ ਇਸ ਦੀ ਨਿਗਾਹ ਨਹੀਂ ਜਾਂਦੀ। ਇਹਨੂੰ ਇਹ ਦਿਸਦਾ ਹੈ ਇਹ ਜੋ ਮੈਂ ਕਰ ਰਿਹਾ ਤੇ ਨਫਾ ਹੈ, ਬੜਾ ਭਾਰੀ ਨਫਾ ਹੈ, ਧੋਖਾ ਦੇ ਕੇ ਮੈਨੂੰ ਬੜਾ ਲਾਭ ਹੈ, ਝੂਠ ਬੋਲ ਕੇ ਮੈਨੂੰ ਬੜੀ ਖੁਸ਼ੀ ਮਿਲੀ ਹੈ, ਬੜਾ ਨਫਾ ਮਿਲਿਆ, ਜ਼ੁਲਮ ਕਰਕੇ, ਤਸ਼ੱਦਦ ਕਰਕੇ ਬਹੁਤ ਮੌਜਾਂ ਨੇ, ਬਹੁਤ ਮੌਜਾਂ ਨੇ। ਮੈਂ ਇੱਕ ਪੁਲਸੀਏ ਦੀ ਜ਼ਬਾਨੀ ਸੁਣਿਆ ਪੰਜਾਬ ਦੇ ਵਿੱਚ, ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਹੱਸਦਿਆਂ ਹੋਇਆਂ ਖੁਸ਼।
ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਉਹਨੂੰ ਨਹੀਂ ਪਤਾ ਸੀ ਮੈਂ ਪਿੱਛੇ ਖੜਾ। ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਉਹ ਟਿਕਾਣੇ ਲਾ ਕੇ ਆਇਆ, ਖੁਸ਼ ਡੀਂਗਾਂ ਪਿਆ ਮਾਰੇ, ਉਹਨੂੰ ਕਿਧਰੇ ਇਨਾਮ ਵੀ ਮਿਲੇ ਹੋਣਗੇ, ਨਫਾ। ਪਾਪ ਦੇ ਵਿੱਚ ਪਹਿਲੇ ਨਫਾ ਹੈ, ਸਭ ਜਗ੍ਹਾ ਨਫਾ ਹੈ, ਔਰ ਆਪਣੇ ਆਪਣੇ ਢੰਗ ਦੇ ਪਾਪ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ, ਆਪਣੇ ਹੀ ਆਪਣੇ ਢੰਗ ਦੇ ਗੁਨਾਹ ਨੇ ਔਰ ਸਾਰੀ ਦੁਨੀਆ 'ਚ ਨੇ। ਪਾਪ ਦੇ ਵਿੱਚ ਪਹਿਲੇ ਨਫਾ ਹੈ, ਅਖੀਰ ਦੇ ਵਿੱਚ ਨੁਕਸਾਨ ਹੈ। ਪੁੰਨ ਦੇ ਵਿੱਚ ਪਹਿਲੇ ਨੁਕਸਾਨ ਹੈ, ਅਖੀਰ ਦੇ ਵਿੱਚ ਨਫਾ ਹੈ। ਤਾਂ ਹੁਣ ਅਖੀਰ ਤੱਕ ਕਿਸ ਦੀ ਨਿਗਾਹ ਜਾਂਦੀ? ਇਤਨਾ ਦੂਰ ਦ੍ਰਿਸ਼ਟ ਕੌਣ ਹੈ? ਦੇ ਲੰਮੀ ਨਜ਼ਰ ਨਿਹਾਲੀਏ। ਮਹਾਰਾਜ ਕਹਿੰਦੇ ਨੇ ਬੜੀ ਲੰਬੀ ਨਿਗਾਹ ਰੱਖ, ਦੂਰ ਤੱਕ ਵੇਖ ਕਿ ਤੇਰਾ ਕੀਤਾ ਹੋਇਆ ਕਿੱਥੇ ਤੱਕ ਪਹੁੰਚੇਗਾ, ਦੂਰ ਤੱਕ ਵੇਖ। ਦੂਰ ਤੱਕ ਨਹੀਂ ਵੇਖਦਾ, ਥੋੜਾ ਵੇਖਦਾ, ਮੈਂ ਕੀਤਾ ਤੇ ਨਫਾ, ਤੋ ਇਹੀ ਕਰਨਾ ਹੈ ਕਿਉਂਕਿ ਇਹਦੇ ਚ ਨਫਾ ਹੈ, ਦੁਨਿਆਵੀ ਨਫਾ ਹੈ, ਪਰ ਅਧਿਆਤਮਕ ਘਾਟਾ ਹੈ, ਰੂਹਾਨੀ ਘਾਟਾ ਹੈ, ਉਹ ਨਹੀਂ ਦਿਖਾਈ ਦਿੰਦਾ। ਮਿੱਠਾ ਕਰਕੇ ਖਾਇਆ, ਅਗਰ ਪਾਪ ਦੇ ਚ ਮਿਠਾਸ ਨਾ ਹੋਵੇ ਤੇ ਕਿਸੇ ਨੇ ਖਾਣਾ ਵੀ ਨਹੀਂ, ਭਾਵ ਕਿਸੇ ਨੇ ਕਰਨਾ ਵੀ ਨਹੀਂ। ਪਾਪ ਦੇ ਚ ਬਹੁਤ ਵੱਡੀ ਮਿਠਾਸ ਹੈ। ਇਹ ਮਿਠਾਸ ਚੰਗੇ ਚੰਗੇ ਪੁਨੀਤ ਤੇ ਸਤਸੰਗੀਆਂ ਨੂੰ ਪ੍ਰੇਰਦੀ ਹੈ, ਕਿਉਂਕਿ ਮੈਨੂੰ ਸਾਰੀ ਦੁਨੀਆ 'ਚ ਮਿਲਦੇ ਨੇ ਗਿਆਨੀ ਜੀ, ਉਹ ਝੂਠੇ ਤੇ ਮੌਜਾਂ ਪਏ ਕਰਦੇ ਨੇ, ਉਹ ਬੇਈਮਾਨ ਤੇ ਆਨੰਦ ਪਏ ਮਾਣਦੇ ਨੇ, ਉਹ ਦਗਾਬਾਜ਼ ਪਾਪੀ ਤੇ ਮੌਜਾਂ ਪਏ ਕਰਦੇ ਨੇ, ਅਸੀਂ ਦੁਖੀ ਹਾਂ। ਤੇ ਜਿਹਨੂੰ ਹੁਣ ਪੁੰਨ ਦੇ 'ਚ ਦੁੱਖ ਹੀ ਦੁੱਖ ਦਿਖਾਈ ਦਿੰਦਾ ਹੈ ਤੇ ਪਾਪ ਦੇ 'ਚ ਮਜ਼ਾ ਹੀ ਮਜ਼ਾ ਦਿਖਾਈ ਦਿੰਦਾ ਹੈ, ਇਹ ਬੰਦਾ ਕਿੰਨੇ ਦਿਨ ਤੱਕ ਪੁੰਨ ਕਰੇਗਾ? ਔਰ ਇਸ ਦੇ ਪੁੰਨ ਛੇਤੀ ਪਾਪ ਦੇ 'ਚ ਬਦਲਣ ਵਾਲੇ ਨੇ। ਇੱਕ ਧੱਕਾ ਲੱਗੇਗਾ, ਪਾਪੀ ਹੋ ਜਾਏਗਾ, ਔਰ ਕੀ ਹੈ। ਹਾਂ, ਹੋ ਸਕਦਾ ਹੈ ਕਿ ਛੋਟੇ ਨਫੇ ਲਈ ਕੋਈ ਪਾਪ ਨਾ ਕਰੇ, ਵੱਡੇ ਲਫੇ ਨਫੇ ਲਈ ਕਰੇਗਾ, ਕਰ ਲਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਦੇ ਈਮਾਨ ਤੇ ਅਣਖ ਦੀ ਆਖਰ ਕੀਮਤ ਹੈ, ਕਿੱਥੇ ਤੱਕ ਵਿਕੇਗਾ? ਵਿਕ ਜਾਂਦਾ ਹੈ। ਮੈਂ ਥੋੜੇ ਦਿਨ ਹੀ ਹੋਇਆ ਪੰਚ ਦਸੀ ਦੇ ਵਿੱਚ ਇੱਕ ਕਹਾਣੀ ਪੜ੍ਹ ਰਿਹਾ ਸੀ ਔਰ ਹੈਰਾਨਗੀ ਹੋਈ। ਇੱਕ ਰਿਸ਼ੀ, ਇਹ ਪੰਚ ਦਸੀ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ, ਕਿਧਰੇ ਕਿਧਰੇ ਕਹਾਣੀਆਂ ਅਸੱਭੇ ਜ਼ਰੂਰ ਨੇ। ਅਸੱਭੇ ਕਹਿੰਦੇ ਨੇ ਉਸ ਨੂੰ ਜੋ ਸਭਾ ਦੇ ਵਿੱਚ ਨਹੀਂ ਸੁਣਾਈਆਂ ਜਾ ਸਕਦੀਆਂ, ਸਭੇ ਨਹੀਂ ਨੇ, ਅਸੱਭੇ ਨੇ, ਲੇਕਿਨ ਉਹਨਾਂ ਦੇ ਸਿੱਖਿਆ ਬੜੀ ਹੈ, ਸਿੱਖਿਆ ਬੜੀ ਹੈ। ਇੱਕ ਰਿਸ਼ੀ ਇੱਕ ਇਸਤਰੀ ਨੂੰ ਕਹਿੰਦਾ, ਤੈਨੂੰ ਕਿੰਨੇ ਕੁ ਪੈਸੇ ਚਾਹੀਦੇ ਨੇ?
ਉਹ ਕਹਿੰਦੀ ਹੈ ਕੀ ਮਤਲਬ? ਰਿਸ਼ੀ ਕਹਿੰਦੇ ਤੇਰਾ ਪਤਾ ਤੇ ਚੱਲ ਗਿਆ ਤੂੰ ਕੀ ਹੈ, ਉਹ ਗੱਲ ਤੇ ਮੁੱਲ ਦੀ ਹੈ ਨਾ, ਤੇਰਾ ਪਤਾ ਤੇ ਚੱਲ ਗਿਆ ਤੂੰ ਕੀ ਹੈ, ਤੂੰ ਕੋਈ ਸੁਹਾਗਣ ਨਹੀਂ ਹੈ, ਤੂੰ ਕੋਈ ਗੈਰਤਮੰਦ ਨਹੀਂ ਹੈ, ਤੂੰ ਕੋਈ ਇੱਜ਼ਤਦਾਰ ਨਹੀਂ ਹੈ, ਤੇਰੇ ਵਿੱਚ ਔਰਤ ਦੀ ਸ਼ਰਮ ਹਯਾ ਤੇ ਲੱਜਾ ਨਹੀਂ ਹੈ, ਤੂੰ ਕੀ ਹੈ ਤੇ ਪਤਾ ਚੱਲ ਗਿਆ, ਹੁਣ ਤੇ ਕੀਮਤ ਦੀ ਗੱਲ ਹੈ ਨਾ। ਹੈਰਾਨਗੀ ਹੋਈ ਮੈਨੂੰ। ਇਸ ਤਰ੍ਹਾਂ ਦੀਆਂ ਕਹਾਣੀਆਂ ਨੇ ਪੰਚਦਸੀ ਵਿੱਚ, ਇੱਕ ਹਜ਼ਾਰ ਦੇ ਕਰੀਬ ਕਹਾਣੀਆਂ ਨੇ। ਤਾਂ ਮਨੁੱਖ ਦਾ ਸਿਰਫ ਪਤਾ ਚੱਲਣਾ ਚਾਹੀਦਾ ਹੈ ਬਈ ਇਹ ਵਿਕਾਊ ਹੈ, ਚਲੋ ਇੱਕ ਤੇ ਨਹੀਂ ਵਿਕੇਗਾ ਤਾਂ ਕਰੋੜ ਤੇ ਵਿਕ ਜਾਏਗਾ, ਦਸ ਕਰੋੜ ਤੇ ਵਿਕ ਜਾਏਗਾ, ਮਾਲ ਵਿਕਾਊ ਹੈ, ਗੱਲ ਇਤਨੀ ਹੈ। ਇਹ ਛੋਟੇ ਨਫੇ ਲਈ ਇਸਨੇ ਪਾਪ ਨਹੀਂ ਕੀਤਾ ਤਾਂ ਵੱਡੇ ਲਈ ਕਰੇਗਾ, ਹੋਰ ਵੱਡੇ ਲਈ ਕਰੇਗਾ, ਹੋਰ ਵੱਡੇ ਲਈ ਕਰੇਗਾ। ਤੋ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਜਾਣਦਾ ਹੈ ਕਿ ਪਹਿਲੇ ਪਹਿਲੇ ਨਫਾ ਹੈ, ਤੋ ਜਦ ਨਫਾ ਹੈ ਤਾਂ ਕਿਉਂ ਨਾ ਕਰੀਏ। ਥੋੜਾ ਬਹੁਤ ਇਹ ਵੀ ਜਾਣਦਾ ਹੈ ਅੰਜਾਮ ਠੀਕ ਨਹੀਂ, ਛੱਡੋ ਅੰਜਾਮ ਨੂੰ, ਅੰਜਾਮ ਤੇ ਹੋਵੇਗਾ, ਅੰਜਾਮ ਤੇ ਅੱਜ ਨਹੀਂ ਨਾ, ਮੌਤ ਤੇ ਹੋਵੇਗੀ ਪਰ ਅੱਜ ਤੇ ਨਹੀਂ, ਅੱਜ ਤੇ ਜ਼ਿੰਦਗੀ ਵਾਸਤੇ ਕਰੀਏ। ਮਨੁੱਖ ਜੀਵਨ ਭਰ ਮੌਤ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਾਪ ਦੇ ਅੰਜਾਮ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਵਾਸਤੇ ਦੂਸਰੀ ਪੰਕਤੀ ਗੁਰੂ ਅਰਜਨ ਦੇਵ ਜੀ ਦੀ, ਅਨਜਾਨਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਜੀਵਨ ਦੀ ਤਰ੍ਹਾਂ ਮੌਤ ਵੀ ਸਾਹਮਣੇ ਖੜੀ ਹੋ ਜਾਏ, ਨਫੇ ਦੀ ਤਰ੍ਹਾਂ ਸਾਹਮਣੇ ਨੁਕਸਾਨ ਖੜਾ ਹੋ ਜਾਏ, ਫਿਰ ਸ਼ਾਇਦ ਪਾਪ ਨਾ ਕਰੇ। ਪਰ ਨਫਾ ਸਾਹਮਣੇ ਖੜਾ ਹੈ, ਨੁਕਸਾਨ ਕੱਲ ਹੋਵੇਗਾ। ਜ਼ਿੰਦਗੀ ਸਾਹਮਣੇ ਖੜੀ ਹੈ, ਮੌਤ ਅੱਜ ਥੋੜੀ ਹੈ, ਦੇਖੀ ਜਾਏਗੀ। ਅੱਜ ਤੇ ਦੂਜੇ ਦੀ ਅਰਥੀ ਨਿਕਲੀ, ਮੇਰੀ ਥੋੜੀ ਹੈ। ਅੱਜ ਤੇ ਦੂਜਾ ਪਾਪ ਦਾ ਫਲ ਭੋਗ ਰਿਹਾ, ਮੈਂ ਥੋੜੀ ਹੈ। ਤੋ ਦੂਜੇ ਤੋਂ ਸਿੱਖਿਆ ਨਹੀਂ ਲੈਂਦਾ। ਭਾਵੇਂ ਕਬੀਰ ਆਖੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਜੋ ਪੜੋਸੀ ਦੇ ਘਰ ਹੋਇਆ ਤੇਰੇ ਵੀ ਹੋਣਾ ਹੈ। ਕਿੰਨੇ ਦਿਨ ਤੱਕ ਬਚੇਗਾ? ਉੱਠੀ ਅਰਥੀ ਤੇਰੇ ਘਰ ਚੋਂ ਵੀ ਉੱਠੇਗੀ। ਕਹਿੰਦੇ ਨੇ ਮਹਾਤਮਾ ਬੁੱਧ ਰਾਤ ਦੇ ਸਮੇਂ ਧਿਆਨ ਦੇ ਵਿੱਚ ਬੈਠੇ, ਜੈਸੇ ਗੁਰੂ ਅਮਰਦਾਸ ਜੀ ਗੋਬਿੰਦਵਾਲ ਸਾਹਿਬ ਦੇ ਵਿੱਚ ਬੈਠੇ ਸਨ, ਤੇ ਇੱਕ ਮਾਤਾ ਦੇ ਰੋਣ ਦੀ ਆਵਾਜ਼ ਆਈ। ਉਸ ਦਾ ਕਿਧਰੇ ਬੇਵਾ ਸੀ, ਇਕਲੌਤਾ ਲੜਕਾ ਚਲਾਣਾ ਕਰ ਗਿਆ ਸੀ। ਇਸ ਰੋਣੇ ਨੇ ਗੁਰੂ ਅਮਰਦਾਸ ਜੀ ਦੇ ਹਿਰਦੇ ਨੂੰ ਬੇਹਾਲ ਕੀਤਾ। ਉਸ ਕੋਲ ਚਲੇ ਗਏ, ਉਹਨੂੰ ਢਾਰਸ ਬਜਾਇਆ। ਲੰਬੀ ਚੌੜੀ ਗਾਥਾ ਹੈ। ਬਿਹਾਰ ਦੇ ਇਲਾਕੇ 'ਚ ਵੀ ਐਸਾ ਹੋਇਆ, ਰਾਤ ਦਾ ਵਕਤ ਤੇ ਰੋਣ ਦੀ ਆਵਾਜ਼ ਆਈ। ਕਸਬੇ ਦੇ 'ਚ ਇੱਕ ਬੇਵਾ ਗੌਤਮੀ, ਉਸ ਦਾ ਇਕਲੌਤਾ ਲੜਕਾ ਜੋ ਬਹੁਤ ਛੋਟਾ ਮਾਸੂਮ ਸੀ, ਚਲਾਣਾ ਕਰ ਗਿਆ, ਜੋ ਉਸ ਦੀ ਜ਼ਿੰਦਗੀ ਦਾ ਸਹਾਰਾ ਸੀ, ਉਹਦੇ ਆਸਰੇ ਤੇ ਜੀ ਰਹੀ ਸੀ। ਚੀਖਾਂ ਸੂਰਜ ਦੇ ਨਿਕਲਣ ਦੇ ਨਾਲ ਨਾਲ ਹੋਰ ਵੱਧਦੀਆਂ ਗਈਆਂ ਉਸ ਦੀਆਂ। ਉਹ ਆਪਣੇ ਬੱਚੇ ਨੂੰ, ਮੁਰਦਾ ਬੱਚੇ ਨੂੰ ਗੋਦ 'ਚ ਲੈ ਕੇ ਘਰ ਘਰ ਜਾਂਦੀ ਹੈ ਜਦ ਦਿਨ ਹੋਇਆ, ਵੀ ਹੈ ਕਿਸੇ ਕੋਲ ਦਵਾਈ, ਇਸ ਨੂੰ ਠੀਕ ਕਰ ਦਿਓ, ਕੋਈ ਮੰਤਰ ਜਾਦੂ ਟੋਣਾ ਜਾਣਦਾ, ਇਹਨੂੰ ਠੀਕ ਕਰ ਦਿਓ, ਮੈਂ ਜੀ ਨਹੀਂ ਸਕਾਂਗੀ। ਲੋਕਾਂ ਨੂੰ ਤਰਸ ਆਉਂਦਾ, ਦੇਖ ਕੇ ਰੋਂਦੇ ਨੇ। ਆਖਿਰ ਇੱਕ ਨੇ ਇਹ ਆਖਿਆ, ਕੀ ਸਾਡੇ ਕੋਲ ਇਹ ਤੂੰ ਰੋਣੇ ਲੈ ਰਹੀ ਹੈ, ਮਹਾਤਮਾ ਬੁੱਧ ਆਇਆ ਹੈ, ਵਕਤ ਦਾ ਇੱਕ ਅਵਤਾਰੀ ਪੁਰਸ਼ ਸਾਡੇ ਕਸਬੇ 'ਚ ਆਇਆ, ਬਾਹਰ ਬੈਠਾ ਹੈ, ਉਹਦੇ ਨਾਲ ਬਹੁਤ ਸਾਰੇ ਭਿਕਸ਼ੂ ਨੇ, ਜਾ ਉਹਦੇ ਕੋਲ ਜਾ, ਸ਼ਾਇਦ ਕੋਈ ਗੱਲ ਬਣ ਜਾਏ। ਇਹ ਬੱਚੇ ਨੂੰ ਲੈ ਕੇ ਚਲੀ ਗਈ, ਮਹਾਤਮਾ ਬੁੱਧ ਦੇ ਕਦਮਾਂ 'ਚ ਰੱਖਿਆ। ਲੋਕੀ ਕਹਿੰਦੇ ਨੇ ਤੁਸੀਂ ਵਕਤ ਦੇ ਅਵਤਾਰੀ ਪੁਰਸ਼ ਹੋ, ਲੋਕੀ ਕਹਿੰਦੇ ਨੇ ਤੁਸੀਂ ਬ੍ਰਹਮਨਿਸ਼ਠ ਹੋ, ਲੋਕੀ ਕਹਿੰਦੇ ਨੇ ਤੁਹਾਡੇ ਕੋਲ ਪ੍ਰਮਾਤਮ ਰਸ ਹੈ, ਮੇਰਾ ਇਹ ਬੱਚਾ ਮੇਰੀ ਜ਼ਿੰਦਗੀ ਦਾ ਸਹਾਰਾ ਹੈ, ਜਿਵਾ ਦਿਓ ਕਿਸੇ ਵੀ ਮੰਤਰ ਨਾਲ, ਕਿਸੇ ਵੀ ਤਪੱਸਿਆ ਨਾਲ, ਕਿਸੇ ਵੀ ਸਾਧਨਾ ਨਾਲ। ਔਰ ਬਿਲਕਦੀ ਏ, ਰੋਂਦੀ ਏ, ਔਰ ਉਸ ਦਾ ਰੋਣਾ ਇਤਨਾ ਗਹਿਰਾਈ ਚੋਂ ਨਿਕਲਦਾ ਹੈ, ਅਗਲਿਆਂ ਦੇ ਹਿਰਦੇ ਪਾੜਦੇ ਨੇ। ਕੁਦਰਤੀ ਗੱਲ ਹੈ, ਮਹਾਤਮਾ ਬੁੱਧ ਦੇ ਹਿਰਦੇ ਤੇ ਵੀ ਇਸ ਦਾ ਅਸਰ ਹੋਇਆ। ਆਖਣ ਲੱਗਾ, ਮਾਈ ਗੱਲ ਹੈ, ਤੂੰ ਇਸ ਕਸਬੇ 'ਚ ਜਾ, ਐਸੇ ਘਰ ਚੋਂ ਮੁੱਠੀ ਭਰ ਚਾਵਲ ਲਿਆ ਜਿਸ ਦੇ ਘਰ ਚੋਂ ਕਦੀ ਅਰਥੀ ਉੱਠੀ ਨਾ ਹੋਵੇ, ਮੈਂ ਇਸ ਨੂੰ ਜ਼ਿੰਦਾ ਕਰਾਂਗਾ, ਉਹਨਾਂ ਹੀ ਚਾਵਲ ਦੇ ਦਾਣਿਆਂ ਨਾਲ ਇਸ ਨੂੰ ਜ਼ਿੰਦਾ ਕਰਾਂਗਾ, ਜਾ। ਇੱਕ ਘਰ ਗਈ, ਮਹਾਤਮਾ ਬੁੱਧ ਨੇ ਐਸਾ ਆਖਿਆ, ਚਾਵਲ ਮੁੱਠੀ ਭਰ ਦਿਓ। ਅਗਲੇ ਕਹਿੰਦੇ ਨੇ ਭਾਵੇਂ ਤੂੰ ਮਣਾਂ ਦੇ ਹਿਸਾਬ ਨਾਲ ਚਾਵਲ ਲੈ ਜਾ, ਪਰ ਜਿਹੜੀ ਸ਼ਰਤ ਮਹਾਤਮਾ ਬੁੱਧ ਨੇ ਲਾਈ ਹੈ, ਅਰਥੀ ਨਾ ਉੱਠੇ ਤੇ ਕਈਆਂ ਦੀ ਅਰਥੀ ਉੱਠ ਚੁੱਕੀ ਹੈ ਸਾਡੇ ਘਰੋਂ। ਸਾਡੇ ਬਜ਼ੁਰਗ ਨਹੀਂ ਰਹੇ, ਦਾਦੇ ਨਹੀਂ ਰਹੇ, ਪਰਦਾਦੇ ਨਹੀਂ ਰਹੇ, ਇਸੇ ਘਰੋਂ ਹੀ ਅਰਥੀਆਂ ਉੱਠੀਆਂ ਨੇ। ਦੂਜੇ ਘਰ ਗਈ, ਤੀਜੇ ਘਰ ਗਈ, ਚੌਥੇ ਘਰ ਗਈ, ਕਹਿੰਦੇ ਨੇ ਸੱਤਵੇਂ ਘਰ ਤੱਕ ਪਹੁੰਚਦਿਆਂ ਪਹੁੰਚਦਿਆਂ ਇਹ ਸੁਚੇਤ ਹੋ ਗਈ, ਸਾਵਧਾਨ ਹੋ ਗਈ। ਕਹਿੰਦੇ ਹੈ ਘਰ ਤੇ ਐਸਾ ਕੋਈ ਵੀ ਨਹੀਂ ਜਿੱਥੋਂ ਅਰਥੀ ਨਹੀਂ ਨਿਕਲੀ, ਮੈਂ ਖਾਮਾ ਖਾ ਰੋ ਰਹੀ ਹਾਂ। ਇਹ ਤੇ ਹਰ ਘਰ ਦੇ ਚੋਂ ਅਰਥੀਆਂ ਨਿਕਲੀਆਂ ਨੇ, ਇਹ ਤੇ ਹਰ ਘਰ ਦੇ ਚੋਂ ਲਾਸ਼ਾਂ ਨਿਕਲੀਆਂ ਨੇ, ਹਰ ਘਰ ਕਈ ਕਈ ਦਫਾ ਮਰਗਟ ਘਾਟ ਬਣੇ ਹੈ। ਵਾਪਸ ਆ ਗਈ, ਮਹਾਤਮਾ ਬੁੱਧ ਦੇ ਕਦਮਾਂ ਤੇ ਗਿਰੀ ਹੈ, ਕਹਿੰਦੀ ਹੈ ਮੈਨੂੰ ਤੁਸੀਂ ਜੀਵਨ ਦੇ ਦਿੱਤਾ ਹੈ, ਮੈਨੂੰ ਤੁਸੀਂ ਜੀਵਨ ਦੇ ਦਿੱਤਾ ਹੈ, ਤੁਸੀਂ ਬੜੇ ਦਿਆਲੂ ਹੋ, ਤੁਸੀਂ ਬੜੇ ਦਿਆਲੂ ਹੋ, ਤੁਸੀਂ ਮੈਨੂੰ ਜ਼ਿੰਦਗੀ ਦੇ ਦਿੱਤੀ। ਹਾਲਾਂਕਿ ਬੱਚਾ ਉਸੇ ਤਰ੍ਹਾਂ ਹੀ ਮੁਰਦਾ ਪਿਆ ਹੈ, ਮਰਿਆ ਹੋਇਆ ਪਿਆ, ਤੁਸੀਂ ਮੈਨੂੰ ਜ਼ਿੰਦਗੀ ਦੇ ਦਿੱਤੀ। ਸਮਝ ਆ ਗਈ। ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਜ਼ਿੰਦਗੀ ਦੇ ਨਾਲ ਮੌਤ ਦਿਖਾਈ ਦੇਵੇ। ਜ਼ਿੰਦਗੀ ਕੀ ਦੂਸਰੀ ਕਰਵਟ ਥੀ ਮੌਤ, ਜ਼ਿੰਦਗੀ ਕਰਵਟ ਬਦਲ ਕਰ ਰਹਿ ਗਈ, ਪਰ ਨਹੀਂ ਦਿਖਾਈ ਦੇਂਦੀ ਦੂਸਰੀ ਕਰਵਟ। ਜਿਵੇਂ ਪਿੱਠ ਆਪਣੀ ਵੇਖਣੀ ਬਹੁਤ ਔਖੀ ਹੈ, ਇਹ ਅੱਖਾਂ ਆਪਣਾ ਮੁਖੜਾ ਵੀ ਨਹੀਂ ਦੇਖ ਸਕਦੀਆਂ, ਪਿੱਠ ਵੀ ਨਹੀਂ ਦੇਖ ਸਕਦੀਆਂ। ਜ਼ਿੰਦਗੀ ਦੇ ਨਾਲ ਜ਼ਿੰਦਗੀ ਦੀ ਪਿੱਠ ਹੀ ਤੇ ਹੈ ਮੌਤ। ਜ਼ਿੰਦਗੀ ਕੀ ਦੂਸਰੀ ਕਰਵਟ ਥੀ ਮੌਤ, ਜ਼ਿੰਦਗੀ ਕਰਵਟ ਬਦਲ ਕਰ ਰਹਿ ਗਈ। ਪਾਪ ਦੇ ਪਿੱਛੇ ਹੀ ਤੇ ਦੁੱਖ ਖੜਾ ਹੈ, ਪਰ ਪਾਪ ਦੇ ਸਾਹਮਣੇ ਜੋ ਰਸ ਹੈ, ਪਾਪ ਦੇ ਵਿੱਚ ਜੋ ਰਸ ਹੈ, ਪਾਪ ਦੇ ਵਿੱਚ ਜੋ ਨਫਾ ਹੈ, ਉਹੀ ਦਿਖਾਈ ਦਿੰਦਾ ਹੈ। ਉਹਦੇ ਪਿੱਛੇ ਜੋ ਨੁਕਸਾਨ ਖੜਾ ਹੈ, ਦੁੱਖ ਖੜਾ ਹੈ, ਨਹੀਂ ਦਿਖਾਈ ਦਿੰਦਾ। ਪੁੰਨ ਦੇ ਵਿੱਚ ਜੋ ਨੁਕਸਾਨ ਹੈ, ਕੁਝ ਹਾਣ ਹੈ, ਉਹ ਦਿਖਾਈ ਦਿੰਦਾ ਹੈ, ਪਰ ਇਸ ਪੁੰਨ ਦੇ ਪਿੱਛੇ ਜੋ ਮਹਾਨ ਲਾਭ ਖੜਾ ਹੈ, ਨਹੀਂ ਦਿਖਾਈ ਦਿੰਦਾ, ਨਹੀਂ ਦਿਖਾਈ ਦਿੰਦਾ। ਇਸ ਵਾਸਤੇ ਕਬੀਰ ਕਹਿੰਦੇ ਨੇ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਇਹ ਜਾਣਦਿਆਂ ਹੋਇਆ ਔਗਣ ਕਰਦਾ ਹੈ, ਕਿਉਂਕਿ ਜਾਣਦਾ ਹੈ ਪਾਪ ਦੇ ਚ ਰਸ ਹੈ, ਜਾਣਦਾ ਹੈ ਪਾਪ ਦੇ ਚ ਨਫਾ ਹੈ, ਜਾਣਦਾ ਹੈ ਝੂਠ ਦੇ ਚ ਨਫਾ ਹੈ। ਸੱਚ ਬੋਲਾਂਗਾ ਤੇ ਨੁਕਸਾਨ ਹੈ, ਇਮਾਨਦਾਰੀ ਚ ਦੁਨਿਆਵੀ ਨੁਕਸਾਨ ਹੈ, ਪਰ ਨਫੇ ਦੇ ਪਿੱਛੇ ਜੋ ਦੁੱਖ ਖੜਾ ਹੈ, ਸੰਤਾਪ ਖੜਾ ਹੈ, ਨਹੀਂ ਦਿਖਾਈ ਦਿੰਦਾ।
ਔਰ ਪੁੰਨ ਦੇ ਜੋ ਨੁਕਸਾਨ ਹੈ, ਵਕਤੀ ਨੁਕਸਾਨ ਹੈ, ਉਸ ਦੇ ਪਿੱਛੇ ਜੋ ਆਨੰਦ ਖੜਾ ਹੈ, ਨਹੀਂ ਦਿਖਾਈ ਦਿੰਦਾ। ਗੁਰੂ ਨਾਨਕ ਕਹਿੰਦੇ ਨੇ, ਪਿਤਾ ਮੈਂ ਸੱਚਾ ਸੌਦਾ ਕਰਕੇ ਆਇਆ, ਬੜਾ ਲਾਭ, ਬੜਾ ਲਾਭ, ਚੱਲਦਾ ਹੀ ਰਹੇਗਾ ਲਾਭ, ਕਦੀ ਤੋਟ ਨਹੀਂ ਆਏਗਾ। ਇਹ ਨਫਾ ਕਦੀ ਨੁਕਸਾਨ ਦੇ ਚ ਨਹੀਂ ਬਦਲੇਗਾ। ਪਰ ਪਿਤਾ ਕਲਿਆਣ ਦਾਸ ਨੂੰ ਨਹੀਂ ਦਿਖਾਈ ਦਿੰਦਾ, ਨਹੀਂ ਦਿਖਾਈ ਦਿੰਦਾ। ਉਹਨੂੰ ਤਾਂ ਦਿਖਾਈ ਦਿੱਤਾ ਨੁਕਸਾਨ, ਵੀਹ ਰੁਪਏ ਦਾ ਨੁਕਸਾਨ ਹੋ ਗਿਆ, ਘਾਟਾ ਹੋ ਗਿਆ। ਪੁੰਨ ਦੇ ਚ ਜਿਸ ਨੂੰ ਨੁਕਸਾਨ ਦਿਖਾਈ ਦੇਵੇ, ਨਫਾ ਦਿਖਾਈ ਨਹੀਂ ਦਿੰਦਾ, ਇਹ ਪੁੰਨ ਨਹੀਂ ਕਰ ਸਕਦਾ, ਨਹੀਂ ਕਰੇਗਾ। ਪਾਪ ਦੇ ਜਿਸ ਨੂੰ ਨਫਾ ਦਿਖਾਈ ਦਿੰਦਾ ਹੈ, ਰਸ ਦਿਖਾਈ ਦਿੰਦਾ ਹੈ, ਔਰ ਬੇਰਸੀ ਤੇ ਸੰਤਾਪ ਦਿਖਾਈ ਨਹੀਂ ਦਿੰਦਾ, ਇਹ ਪਾਪ ਤੋਂ ਬਚ ਵੀ ਨਹੀਂ ਸਕਦਾ, ਨਹੀਂ ਬਚੇਗਾ। ਇਸ ਵਾਸਤੇ ਸਾਰੀ ਦੁਨੀਆ 'ਚ ਪਾਪ ਹੈ। ਕਾਲਜ ਨੇ, ਸਕੂਲ ਨੇ, ਯੂਨੀਵਰਸਿਟੀਜ਼ ਨੇ, ਤਰ੍ਹਾਂ ਤਰ੍ਹਾਂ ਦੀਆਂ ਵਿੱਦਿਆਵਾਂ ਨੇ, ਇਲਮ ਹੈ, ਗਿਆਨ ਹੈ, ਲੇਕਿਨ ਗਿਆਨ ਦੇ ਵਧਦਿਆਂ ਪਾਪ ਵਧਿਆ। ਪਿਛਲੀਆਂ ਸਦੀਆਂ ਇਤਨੀਆਂ ਪਾਪੀ ਨਹੀਂ ਸਨ ਜਿਹੜੀ ਇਹ ਸਦੀ ਪਾਪੀ ਹੈ। ਇਸ ਨੂੰ ਸਾਰੇ ਵਿਦਵਾਨ ਮੰਨਦੇ ਨੇ। ਔਰ ਮੈਂ ਇਹ ਵੀ ਅਰਜ਼ ਕਰਦੇ ਹਾਂ, ਇਹ ਸਦੀ ਜਿਤਨੀ ਗਿਆਨੀ ਹੈ, ਕੋਈ ਸਦੀ ਇਤਨੀ ਗਿਆਨੀ ਨਹੀਂ ਸੀ। ਜਿਤਨਾ ਇਸ ਸਦੀ ਵਿੱਚ ਮਨੁੱਖ ਕੋਲ ਗਿਆਨ ਹੈ, ਪਹਿਲੇ ਨਹੀਂ ਸੀ। ਪਰ ਇਹ ਸਦੀ ਜਿਤਨੀ ਗੁਨਾਹਗਾਰ ਹੈ, ਕੋਈ ਸਦੀ ਇਤਨੀ ਗੁਨਾਹਗਾਰ ਨਹੀਂ ਸੀ। ਕਿਉਂਕਿ ਇਹ ਸਦੀ ਜਿਤਨੀ ਲੋਭੀ ਹੈ, ਕੋਈ ਸਦੀ ਇਤਨੀ ਲੋਭੀ ਨਹੀਂ ਸੀ। ਔਰ ਲੋਭ ਦੀ ਪੂਰਤੀ ਤੇ ਝੂਠ ਨਾਲ ਹੋਵੇਗੀ, ਪਾਪ ਨਾਲ ਹੋਵੇਗੀ, ਬੇਈਮਾਨੀ ਨਾਲ ਹੋਵੇਗੀ। ਤੇ ਜਦ ਪੂਰਤੀ ਹੁੰਦੀ ਹੈ ਤਾਂ ਫਿਰ ਬੇਈਮਾਨੀ ਤਿਆਗਣ ਦੀ ਕੀ ਲੋੜ ਹੈ? ਕਿਉਂ ਤਿਆਗੀਏ? ਰਸ ਹੈ, ਨਫਾ ਹੈ। ਹਾਂ, ਇਸ ਦੀ ਖਾਤਰ ਗੁਰੂ ਦੀ ਰਹਿਤ ਵੀ ਛੱਡੀ ਜਾ ਸਕਦੀ ਹੈ, ਇਸ ਦੀ ਖਾਤਰ ਨਿਤਨੇਮ ਵੀ ਛੱਡਿਆ ਜਾ ਸਕਦਾ ਹੈ, ਇਸ ਦੀ ਖਾਤਰ ਐ ਗੁਰੂ ਤੈਨੂੰ ਵੀ ਛੱਡਿਆ ਜਾ ਸਕਦਾ, ਤੂੰ ਕੀ ਹੈ? ਤੂੰ ਵੀ ਕੁਝ ਵੀ ਨਹੀਂ ਛੱਡਿਆ। ਇਹਦੀ ਖਾਤਰ ਮੁਸਲਮਾਨ ਮੁਹੰਮਦ ਨੂੰ ਛੱਡ ਸਕਦਾ ਹੈ, ਕੁਰਾਨ ਨੂੰ ਛੱਡ ਸਕਦਾ ਹੈ, ਈਸਾਈ ਈਸਾ ਨੂੰ ਛੱਡ ਸਕਦਾ ਹੈ, ਬਾਈਬਲ ਨੂੰ ਛੱਡ ਸਕਦਾ ਹੈ। ਨਫਾ ਹੈ, ਗੁਨਾਹ ਦੇ ਚ ਨਫਾ ਹੈ, ਰਸ ਹੈ। ਹਿੰਦੂ ਗੀਤਾ ਨੂੰ ਪਰੇ ਸੁੱਟ ਸਕਦਾ ਹੈ, ਕ੍ਰਿਸ਼ਨ ਨੂੰ ਪਰੇ ਸੁੱਟ ਸਕਦਾ ਹੈ। ਕ੍ਰਿਸ਼ਨ ਦੀ ਪੂਜਾ ਕਰਦਿਆਂ ਲੋਕਾਂ ਨੇ ਕ੍ਰਿਸ਼ਨ ਨੂੰ ਪਰੇ ਸੁੱਟਿਆ ਹੋਇਆ ਹੈ। ਗੁਸਤਾਖੀ ਮਾਫ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਿਆਂ ਹੋਇਆਂ ਮਨੁੱਖ ਨੇ ਸਿਰ ਆਕੜ ਕੇ ਚੁੱਕਿਆ ਹੋਇਆ ਹੈ, ਆਪਣੀ ਮਰਜ਼ੀ ਨਾਲ ਜੀ ਰਿਹਾ ਹੈ। ਗੁਰੂ ਨੂੰ ਪਿੱਛੇ ਚਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਕੌਣ ਦੱਸੇ ਜੇ ਤੇਰੇ ਪਿੱਛੇ ਚੱਲ ਪਏ ਤਾਂ ਗੁਰੂ ਥੋੜੀ ਹੈ, ਉਹ ਕੋਈ ਗੁਰੂ ਥੋੜੀ ਹੈ।
ਪਾਪ ਦੇ ਵਿੱਚ ਵਕਤੀ ਰਸ ਹੈ। ਮੈਂ ਫਿਰ ਅਰਜ਼ ਕਰਾਂ, ਰਸ ਹੈ। ਜਿਤਨਾ ਵੱਡਾ ਪਾਪ ਉਤਨਾ ਵੱਡਾ ਰਸ, ਜਿਤਨਾ ਵੱਡਾ ਪਾਪ ਉਤਨਾ ਵੱਡਾ ਨਫਾ। ਤੇ ਜਦ ਇਤਨਾ ਵੱਡਾ ਨਫਾ ਹੈ ਤੇ ਦਿਖਾਈ ਵੀ ਦਿੰਦਾ ਤੇ ਪਤਾ ਵੀ ਹੈ, ਤੇ ਇਸ ਬੰਦੇ ਨੂੰ ਕਿਸ ਤਰ੍ਹਾਂ ਪਾਪ ਤੋਂ ਬਚਾਓਗੇ? ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਜੇ ਔਗਣ ਦੇ ਚ ਇਤਨਾ ਰਸ ਹੈ, ਜੇ ਔਗਣਾਂ ਦੇ ਚ ਇਤਨਾ ਨਫਾ ਹੈ, ਤੇ ਔਗਣਾਂ ਤੋਂ ਛੁਟਕਾਰਾ ਕਿਵੇਂ ਹੋਵੇਗਾ? ਪਰ ਔਗਣਾਂ ਦਾ ਇਹ ਜੋ ਰਸ ਹੈ, ਇਹਦਾ ਦੂਸਰਾ ਪਹਿਲੂ ਬੇਰਸੀ ਹੈ, ਤਸਵੀਰ ਦਾ ਦੂਸਰਾ ਰੁਖ। ਪਿੱਠ ਦੁੱਖ ਹੈ ਔਰ ਕਰਵਟ ਬਦਲਦਿਆਂ ਦੇਰ ਨਹੀਂ ਲੱਗੇਗੀ। ਜ਼ਿੰਦਗੀ ਨੂੰ ਕਰਵਟ ਬਦਲਦਿਆਂ ਦੇਰ ਨਹੀਂ ਲੱਗੇਗੀ। ਜ਼ਿੰਦਗੀ ਕੀ ਦੂਸਰੀ ਕਰਵਟ ਥੀ ਮੌਤ, ਜ਼ਿੰਦਗੀ ਕਰਵਟ ਬਦਲ ਕਰ ਰਹਿ ਗਈ। ਜ਼ਿੰਦਗੀ ਕਰਵਟ ਬਦਲੇਗੀ ਮੌਤ, ਰਸ ਕਰਵਟ ਬਦਲੇਗਾ ਬੇਰਸੀ, ਨਫਾ ਕਰਵਟ ਬਦਲੇਗਾ ਨੁਕਸਾਨ। ਇਹ ਦੁਨਿਆਵੀ ਸੁੱਖ ਜਿਸ ਦਿਨ ਕਰਵਟ ਬਦਲਣਗੇ, ਸਿਵਾਏ ਦੁੱਖ ਤੋਂ ਹੋਰ ਕੁਝ ਵੀ ਨਹੀਂ। ਪਰ ਜੈਸੇ ਪਿੱਠ ਤੱਕ ਨਿਗਾਹ ਜਾਂਦੀ ਨਹੀਂ, ਨਹੀਂ ਜਾਂਦੀ, ਅੱਖਾਂ ਨਹੀਂ ਜਾਂਦੀਆਂ, ਪਿੱਠ ਨਹੀਂ ਦਿਖਾਈ ਦਿੰਦੀ। ਹਾਂ, ਪਿੱਠ ਦੂਜਿਆਂ ਦੀ ਦਿਖਾਈ ਦਿੰਦੀ ਹੈ, ਆਪਣੀ ਨਹੀਂ। ਅਕਸਰ ਮਨੁੱਖ ਨੂੰ ਔਗਣ ਦੂਜਿਆਂ ਦੇ ਦਿਖਾਈ ਦਿੰਦੇ ਨੇ, ਆਪਣੇ ਨਹੀਂ। ਉਹ ਬੇਈਮਾਨ ਹੈ, ਉਹ ਬੇਈਮਾਨ ਹੈ, ਉਸਨੇ ਇਹ ਕੀਤਾ, ਉਸਨੇ ਇਹ ਕੀਤਾ। ਇਸ ਤਰ੍ਹਾਂ ਆਖਣ ਵਾਲਾ ਮਨੁੱਖ ਵੀ ਉਹੀ ਹੈ ਜਿਸਨੇ ਇਹੋ ਜਿਹਿਆਂ ਦੇ ਅਨਰਥ ਪਤਾ ਨਹੀਂ ਖੁਦ ਕਿਤਨੇ ਕੀਤੇ ਨੇ, ਖੁਦ ਕਿਤਨੇ ਕੀਤੇ ਨੇ। ਖੈਰ, ਇਹ ਤੇ ਸਾਹਮਣੇ ਗੱਲ ਆ ਗਈ, ਦੋ ਨੁਕਤੇ। ਪ੍ਰਥਮ ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਤੂੰ ਸੁਤੰਤਰਤਾ ਦਿੱਤੀ ਇੱਕ ਪਰਮਾਤਮਾ ਨੇ, ਤੇਰੀ ਮਰਜ਼ੀ ਹੈ। ਮੈਂ ਤੈਨੂੰ ਦੀਵਾ ਦੇ ਦਿੱਤਾ ਹੈ ਅਕਲ ਦਾ, ਸਮਝ ਦਾ, ਸੂਝ ਦਾ, ਤੈਨੂੰ ਖੁੱਲ੍ਹ ਦੇ ਦਿੱਤੀ ਹੈ। ਕਿਉਂਕਿ ਖੁੱਲ੍ਹ ਪਰਮਾਤਮਾ ਦੀ ਦਿੱਤੀ ਹੋਈ, ਇਸ ਵਾਸਤੇ ਭਗਤ ਕਹਿੰਦੇ ਨੇ ਜੇ ਖੁੱਲ੍ਹ ਵੀ ਤੂੰ ਦਿੱਤੀ ਹੈ ਤਾਂ ਸਾਡੇ ਹੱਥ 'ਚ ਕੀ ਹੈ? ਕੁਝ ਵੀ ਨਹੀਂ, ਕੁਝ ਵੀ ਨਹੀਂ। ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਖੁੱਲ੍ਹ ਵੀ ਤੇ ਤੇਰੀ ਦਿੱਤੀ ਹੋਈ ਹੈ ਨਾ। ਅਸੀਂ ਸ਼ੁਭ ਚੁਣ ਸਕਦੇ ਹਾਂ, ਅਸ਼ੁਭ ਚੁਣ ਸਕਦੇ ਹਾਂ, ਝੂਠ ਬੋਲ ਸਕਦੇ ਹਾਂ, ਸੱਚ ਬੋਲ ਸਕਦੇ ਹਾਂ, ਸਾਡੀ ਮਰਜ਼ੀ। ਪਰ ਇਹ ਜਿਹੜੀ ਸਾਡੀ ਮਰਜ਼ੀ ਹੈ, ਇਤਨੀ ਖੁੱਲ੍ਹ ਤੂੰ ਦਿੱਤੀ ਹੈ, ਇਹ ਖੁੱਲ੍ਹ ਸਾਡੀ ਆਪਣੀ ਨਹੀਂ ਹੈ। ਪਰ ਇਸ ਖੁੱਲ੍ਹ ਤੋਂ ਸਹੀ ਚੁਣਾਵ ਕਰ ਸਕੀਏ, ਇਹ ਪ੍ਰਮਾਤਮਾ ਤੇਰੀ ਬੜੀ ਰਹਿਮਤ, ਤੂੰ ਅਕਲ ਵੀ ਦਿੱਤੀ ਹੈ, ਦਿਮਾਗ ਵੀ ਦਿੱਤਾ ਹੈ, ਸੋਚ ਸ਼ਕਤੀ ਵੀ ਦਿੱਤੀ ਹੈ। ਇਸ ਵਾਸਤੇ ਮਨੁੱਖ ਤੇ ਕਰਮ ਦੀ ਜ਼ਿੰਮੇਵਾਰੀ ਹੈ, ਪਸ਼ੂਆਂ ਤੇ ਨਹੀਂ ਹੈ। ਸ਼ੇਰ ਚੀਰ ਫਾੜ ਕਰਕੇ ਤਿੰਨ ਚਾਰ ਮਨੁੱਖ ਖਾ ਖਾ ਜਾਵੇ ਤੇ ਕਤਲ ਦਾ ਮੁਕੱਦਮਾ ਨਹੀਂ ਚੱਲਣਾ ਉਸ ਤੇ। ਇਹ ਵੀ ਮੈਂ ਅਰਜ਼ ਕਰ ਦਿਆਂ।
ਹਰ ਸਾਲ ਸਿਰਫ ਭਾਰਤ ਦੇ ਵਿੱਚ, ਮੈਂ ਤੇ ਪੜ੍ਹ ਕੇ ਦੰਗ ਰਹਿ ਗਿਆ ਸੀ, ਸਤਾਰਾਂ ਹਜ਼ਾਰ ਮਨੁੱਖ ਹਰ ਸਾਲ ਸੱਪ ਦੇ ਡੰਗ ਮਾਰਨ ਨਾਲ ਮਰਦੇ ਨੇ, ਸਿਰਫ ਭਾਰਤ ਭਾਰਤ ਦੇ ਵਿੱਚ। ਮੈਂ ਪੜ੍ਹ ਕੇ ਦੰਗ ਰਹਿ ਗਿਆ, ਇਹ ਆંકੜੇ ਮੈਂ ਪੜ੍ਹ ਕੇ ਹੈਰਾਨ ਹੋਇਆ। ਸਾਰੇ ਭਾਰਤ ਦੇ ਵਿੱਚ ਕੋਬਰੇ ਨਾਗ ਦੇ ਡੰਗ ਮਾਰਨ ਨਾਲ ਜਾਂ ਮਨੁੱਖ ਕਈ ਦਫਾ ਭੈ ਖਾ ਜਾਂਦਾ ਹੈ, ਕੁਛ ਐਸੇ ਸੱਪ ਮੇ ਜਿਹਨਾਂ ਨਾਲ ਜ਼ਹਿਰ ਨਹੀਂ ਹੈ ਪਰ ਉਹਨੇ ਡੰਗ ਮਾਰਿਆ, ਮਨੁੱਖ ਦੀ ਮੌਤ ਹੋ ਗਈ। ਤੋ ਸਤਾਰਾਂ ਹਜ਼ਾਰ ਬੰਦੇ ਹਰ ਸਾਲ ਸੱਪ ਦੇ ਡੰਗ ਨਾਲ ਮਰ ਜਾਂਦੇ ਨੇ। ਹੁਣ ਪੁਲਿਸ ਭੱਜੇ ਸੱਪਾਂ ਦੇ ਪਿੱਛੇ, ਕਤਲ ਦਾ ਮੁਕੱਦਮਾ ਚਲਾਈਏ, ਕਿਉਂ ਮਾਰਿਆ? ਅਦਾਲਤਾਂ 'ਚ ਖੜਾ ਕਰੀਏ ਸੱਪਾਂ ਨੂੰ, ਜੇਲ੍ਹ 'ਚ ਪਾਈਏ, ਹਥਕੜੀਆਂ ਪਹਿਨਾਈਏ, ਕਿਉਂ ਡੰਗ ਮਾਰਿਆ? ਕੋਈ ਕਤਲ ਦਾ ਮੁਕੱਦਮਾ ਕਿਸੇ ਪਸ਼ੂ ਤੇ ਨਹੀਂ ਚੱਲ ਸਕਦਾ। ਪੰਛੀ ਪਤਾ ਨਹੀਂ ਕਿਤਨੇ ਮਾਲੀਆਂ ਦੇ ਫਲ ਫੁੱਲ ਚੁਰਾ ਲੈਂਦੇ ਨੇ, ਚੋਰੀ ਨਾਲ ਹੀ ਖਾ ਰਹੇ ਨੇ, ਔਰ ਕੀ ਹੈ, ਭਾਵੇਂ ਉਹਨਾਂ ਦੀ ਦੁਨੀਆ ਸੁਤੰਤਰਤਾ ਹੈ, ਪਰ ਬੂਟੇ ਤੇ ਕਿਸੇ ਨੇ ਲਾਏ ਨੇ, ਮਿਹਨਤ ਤੇ ਕਿਸੇ ਦੀ ਹੈ, ਫਸਲ ਤੇ ਕਿਸੇ ਦੀ ਹੈ। ਚੂਹੇ ਖਾ ਜਾ ਰਹੇ ਨੇ, ਮੋਰ ਖਾ ਰਹੇ ਨੇ, ਪੰਛੀ ਖਾ ਰਹੇ ਨੇ, ਗਾਲੜ ਖਾ ਰਹੇ ਨੇ, ਤੋ ਇਹਨਾਂ ਤੇ ਚੋਰੀ ਦਾ ਮੁਕੱਦਮਾ ਚਲਾਈਏ, ਦੁਰਾਚਾਰ ਦਾ ਮੁਕੱਦਮਾ ਚਲਾਈਏ, ਕਤਲ ਦਾ ਮੁਕੱਦਮਾ ਚਲਾਈਏ? ਨਹੀਂ, ਇਹ ਸਭ ਕੁਝ ਮਨੁੱਖ ਤੇ ਚੱਲੇਗਾ। ਰੱਬ ਦੀ ਅਦਾਲਤ ਵਿੱਚ ਵੀ ਚੱਲੇਗਾ, ਦੁਨੀਆ ਦੀ ਅਦਾਲਤ ਵੀ ਚੱਲੇਗਾ। ਔਰ ਅਕਸਰ ਦੁਨੀਆ ਦੀ ਅਦਾਲਤ ਤੇ ਜੇ ਕਿਧਰੇ ਬਚ ਵੀ ਗਿਆ, ਫਿਰ ਰੱਬ ਦੀ ਅਦਾਲਤ ਤੇ ਹੈ, ਨਹੀਂ ਬਚੇਗਾ, ਉੱਥੇ ਤੇ ਚੱਲ ਨਹੀਂ ਚੱਲਣਾ। ਉਸ ਸਾਚੇ ਦੀਬਾਨ ਮੈਂ ਪਲਾ ਨਾ ਪਕਰੇ ਕੋਇ, ਕਬੀਰ ਲੇਖਾ ਦੇਣਾ ਅਤ ਸੁਹੇਲਾ, ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਬਾਨ ਮੈਂ ਪਲਾ ਨਾ ਪਕਰੇ ਕੋਇ। ਅਗਰ ਲੇਖਾ ਤੇਰਾ ਠੀਕ ਠਾਕ ਹੋਵੇ ਤੇ ਗੱਲ ਬਣ ਜਾਏਗੀ, ਪਰ ਉੱਥੇ ਪੱਲਾ ਤੇਰਾ ਕਿਸੇ ਨੇ ਨਹੀਂ ਪਕੜਨਾ, ਪੱਖ ਤੇਰਾ ਕਿਸੇ ਨੇ ਨਹੀਂ ਲੈਣਾ, ਕੋਈ ਵਕੀਲ ਵੀ ਨਹੀਂ ਹੈ, ਕੋਈ ਸੰਗੀ ਸਾਥੀ ਵੀ ਨਹੀਂ ਹੈ। ਉੱਥੇ ਦੇ ਤੇਰੇ ਅਮਾਲ ਦਾ ਵਿਚਾਰ, ਤੇਰੇ ਕਰਮਾਂ ਦੀ ਵਿਚਾਰ। ਤੂੰ ਤੂੰ ਐਸਾ ਕਰ ਕਿ ਉਸ ਅਦਾਲਤ ਦੇ ਸੁਰਖਰੂ ਹੋਵੇਂ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਸਾਡਾ ਤੇ ਸਾਰਾ ਹੀ ਲੇਖਾ ਪਾੜ ਕੇ ਪਰੇ ਕਰ ਦਿੱਤਾ ਵੀ ਸਭ ਕੁਝ ਸੁਰਖਰੂ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਤੋ ਖੈਰ, ਉਹ ਜੋ ਹੁਕਮ ਹੈ ਉਸ ਦੀ।